ਆਸਾਰਾਮ ਦੇ ਆਸ਼ਰਮ ਤੇ ਬੁਲਡੋਜ਼ਰ ਚੱਲੇਗਾ। ਹਾਈ ਕੋਰਟ ਨੇ ਝਟਕਾ ਦਿੱਤਾ ਹੈ ਆਸਾਰਾਮ ਨੂੰ, ਆਸ਼ਰਮ ਦੀ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ ਅਤੇ ਹੁਣ ਆਸਾਰਾਮ ਦਾ ਜੋ ਆਸ਼ਰਮ ਬਣਿਆ ਹੋਇਆ ਹੈ, ਜਿੱਥੇ ਉਸ ਦੇ ਵੱਲੋਂ ਉਸਾਰੀ ਕੀਤੀ ਗਈ ਸੀ, ਉਸ ਨੂੰ ਢਾਹ ਦਿੱਤਾ ਜਾਵੇਗਾ, ਯਾਨੀ ਕਿ ਉਸ ਉੱਤੇ ਬੁਲਡੋਜ਼ਰ ਕਾਰਵਾਈ ਹੋਵੇਗੀ, ਬੁਲਡੋਜ਼ਰ ਐਕਸ਼ਨ ਹੋਵੇਗਾ। ਸੋ ਗੁਜਰਾਤ ਹਾਈ ਕੋਰਟ ਨੇ ਆਸਾਰਾਮ ਆਸ਼ਰਮ ਦੀ ਪਟੀਸ਼ਨ ਨੂੰ ਖਾਰਜ ਕਰਕੇ ਪ੍ਰਸ਼ਾਸਨ ਨੂੰ ਨਾਜਾਇਜ਼ ਕਬਜ਼ੇ ਹਟਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ। ਸਾਬਰਮਤੀ ਨਦੀ ਦੇ ਕਿਨਾਰੇ ਮੋਟੇਰਾ ਪਿੰਡ ਦੇ ਤਲਾਬ ਦੇ ਜ਼ਮੀਨ ਤੇ ਬਣੇ ਆਸਾਰਾਮ ਆਸ਼ਰਮ ਦੇ ਨਾਜਾਇਜ਼ ਹਿੱਸੇ ਨੂੰ ਹੁਣ ਬੁਲਡੋਜ਼ਰ ਦੇ ਨਾਲ ਢਾਹ ਦਿੱਤਾ ਜਾ ਸਕਦਾ ਹੈ। ਆਸਾਰਾਮ ਆਸ਼ਰਮ ਨੇ 15,000 ਵਰਗ ਮੀਟਰ ਜ਼ਮੀਨ ਤੇ ਕਥਿਤ ਤੌਰ ਤੇ ਨਾਜਾਇਜ਼ ਨਿਰਮਾਣ ਕੀਤਾ ਹੋਇਆ ਹੈ। ਸੋ ਮਹਾਨਗਰ ਪਾਲਿਕਾ ਨੇ ਆਸ਼ਰਮ ਦੇ ਲਈ ਕਰੀਬ 33,000 ਵਰਗ ਮੀਟਰ ਜ਼ਮੀਨ ਦੀ ਵੰਡ ਕੀਤੀ। ਸੋ ਆਸ਼ਰਮ ਹੈ ਜਿਹੜਾ ਸੰਚਾਲਕਾਂ ਨੇ ਸਾਬਰਮਤੀ ਨਦੀ ਦੇ ਕਿਨਾਰੇ ਅਤੇ ਮੋਟੇਰਾ ਪਿੰਡ ਦੇ ਤਲਾਬ ਦੇ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਕੇ ਆਸ਼ਰਮ ਦੇ ਵੱਖ-ਵੱਖ ਕਮਰੇ, ਭਵਨ ਆਦਿ ਦਾ ਨਿਰਮਾਣ ਕਰ ਲਿਆ। ਸੋ ਹੁਣ ਲਗਾਤਾਰ ਇਸ ਮਾਮਲੇ ਦੇ ਵਿੱਚ ਸੁਣਵਾਈ ਚੱਲ ਰਹੀ ਸੀ। ਸੋ ਕੋਰਟ ਨੇ ਹੁਣ ਝਟਕਾ ਦਿੱਤਾ ਹੈ। ਸੋ ਨਿਰਮਾਣ ਅਧੀਨ ਸਰਦਾਰ ਪਟੇਲ ਖੇਲ ਕੰਪਲੈਕਸ ਹੈ, ਜਿਹੜਾ ਖੇਡ ਕੰਪਲੈਕਸ ਹੈ, ਕੁਝ ਹੀ ਦੂਰੀ ਤੇ ਹੈ। ਸੋ ਪਟੀਸ਼ਨ ਵਿੱਚ ਸਰਕਾਰ ਵੱਲੋਂ ਸ਼ਹਿਰ ਦੇ ਮੋਟੇਰਾ ਖੇਤਰ ਵਿੱਚ ਭੂਖੰਡ ਨੂੰ ਕਬਜ਼ਾ ਮੁਕਤ ਕਰਨ ਦੇ ਯਤਨਾਂ ਦੇ ਖਿਲਾਫ ਇਤਰਾਜ਼ ਜਤਾਇਆ ਗਿਆ ਸੀ। ਸੋ ਅਦਾਲਤ ਨੇ ਹੁਣ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ ਅਤੇ ਆਸਾਰਾਮ ਦੇ ਆਸ਼ਰਮ ਤੇ ਬੁਲਡੋਜ਼ਰ ਚਲਾਉਣ ਦੀ ਮਨਜ਼ੂਰੀ ਹੈ ਜਿਹੜੀ ਉਹ ਮਿਲ ਗਈ ਹੈ। ਕਹਿਣ ਦਾ ਭਾਵ ਨਾਜਾਇਜ਼ ਕਬਜ਼ੇ ਨੇ ਜਿਹੜੇ ਹਟਾਏ ਜਾਣਗੇ। ਸੋ ਪਟੀਸ਼ਨ ਨੂੰ ਖਾਰਜ ਕੀਤਾ ਹੈ, ਜਿਸ ਵਿੱਚ ਸ਼ਹਿਰ ਦੇ ਮੋਟੇਰਾ ਖੇਤਰ ਵਿੱਚ ਪਲਾਟ ਨੂੰ ਖਾਲੀ ਕਰਨ ਦੀ ਸਰਕਾਰ ਦੀ ਕਾਰਵਾਈ ਨੂੰ ਚੁਣੌਤੀ ਦਿੱਤੀ ਗਈ ਸੀ। ਅਦਾਲਤ ਦੇ ਫੈਸਲੇ ਨਾਲ ਸੂਬਾ ਸਰਕਾਰ ਵੱਲੋਂ ਆਸ਼ਰਮ ਦੀ ਜ਼ਮੀਨ ਉੱਤੇ ਕਬਜ਼ਾ ਕਰਨ ਦਾ ਰਸਤਾ ਸਾਫ਼ ਹੋ ਗਿਆ ਹੈ। 2030 ਰਾਸ਼ਟਰਮੰਡਲ ਖੇਡਾਂ ਲਈ ਇਹ ਖੇਡ ਕੰਪਲੈਕਸ ਆਸਾਰਾਮ ਦੀ 45,000 ਵਰਗ ਮੀਟਰ ਤੋਂ ਵੱਧ ਜ਼ਮੀਨ ਤੇ ਬਣਾਇਆ ਜਾਣਾ ਹੈ। ਇਸ ਜ਼ਮੀਨ ਦੀ ਮੌਜੂਦਾ ਬਾਜ਼ਾਰ ਕੀਮਤ 500 ਕਰੋੜ ਤੋਂ ਵੱਧ ਦੱਸੀ ਜਾ ਰਹੀ ਹੈ। ਸੋ ਆਸਾਰਾਮ ਦੇ ਆਸ਼ਰਮ ਉੱਤੇ ਬੁਲਡੋਜ਼ਰ ਚੱਲੇਗਾ, ਨਾਜਾਇਜ਼ ਕਬਜ਼ੇ ਨੂੰ ਜਿਹੜਾ ਹੈ ਉਹ ਹਟਾਇਆ ਜਾਏਗਾ। ਹਾਲਾਂਕਿ ਜਿਹੜਾ ਜਾਇਜ਼ ਹੈ ਉੱਥੇ ਨਹੀਂ, ਜਿੱਥੇ ਨਾਜਾਇਜ਼ ਕਬਜ਼ਾ ਦੱਸਿਆ ਜਾ ਰਿਹਾ ਹੈ ਉਸ ਹਿੱਸੇ ਨੂੰ ਹੀ ਖਾਲੀ ਕਰਵਾਇਆ ਜਾਵੇਗਾ, ਇਹ ਜਾਣਕਾਰੀ ਹੈ।